ਬਲੀਬੇਗ ਬਸਤੀ ਦੇ ਨਿਵਾਸੀ ਹਲਵਾਈ ਸੋਨੂ ਦਾ ਮੋਬਾਈਲ ਖੋਹ ਕੇ ਭੱਜੇ ਦੋ ਮੋਟਰਸਾਈਕਲ ਸਵਾਰ ਝਪਟਮਾਰਾਂ ਨੂੰ ਲੋਕਾਂ ਨੇ ਪਿੱਛਾ ਕਰਦਿਆਂ ਗੰਨੇ ਦੇ ਖੇਤ ਦੇ ਵਿੱਚ ਘੇਰਾ ਪਾ ਕੇ ਕਾਬੂ ਕਰ ਲਿਆ ਤੇ ਕੁਟਾਪਾ ਚਾੜ੍ਹ ਕੇ ਪੁਲਿਸ ਹਵਾਲੇ ਕੀਤਾ। ਤੇ ਇਸ ਸੰਬੰਧੀ ਸੋਨੂ ਹਲਵਾਈ ਨੇ ਦੱਸਿਆ ਕਿ ਉਹ ਪੈਦਲ ਜਾ ਰਿਹਾ ਸੀ ਕਿ ਮੋਟਰਸਾਈਕਲ ਸਵਾਰ ਨੌਜਵਾਨ ਆਏ ਨੇ, ਅ, ਜਿਨ੍ਹਾਂ ਨੇ ਉਸ ਤੋਂ ਪਿੰਡ ਇਰਾਕ ਦਾ ਰਸਤਾ ਪੁੱਛਿਆ। ਇਸ ਦੌਰਾਨ ਦੋਵਾਂ ਨੇ ਉਸ ਨੂੰ ਸੜਕ ਤੇ ਹੀ ਸੁੱਟ ਲਿਆ। ਗਲ ਦੇ ਵਿੱਚ ਪਰਨਾ ਪਾ ਕੇ ਗਲ ਘੋਟਣ ਦੀ ਕੋਸ਼ਿਸ਼ ਕੀਤੀ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ ਨੇ। ਸੋਨੂ ਦੇ ਵੱਲੋਂ ਰੌਲਾ ਪਾਇਆ ਗਿਆ ਤੇ ਲੋਕ ਇਕੱਠੇ ਹੋਏ ਤੇ ਉਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਆਪਣਾ ਵਾਹਨ ਛੱਡ ਕੇ ਖੇਤਾਂ ਵੱਲ ਨੂੰ ਭੱਜ ਗਏ ਨੇ ਤੇ ਗੰਨੇ ਦੇ ਖੇਤਾਂ 'ਚ ਜਾ ਲੁਕੇ ਨੇ। ਲੋਕਾਂ ਦੇ ਵੱਲੋਂ ਗੰਨੇ ਦੇ ਖੇਤਾਂ ਨੂੰ ਘੇਰਾ ਪਾਇਆ ਗਿਆ ਤੇ ਅੰਦਰ ਵੜ ਕੇ ਇਹਨਾਂ ਦੋਵਾਂ ਝਪਟਮਾਰਾਂ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਕਾਬੂ ਕਰਕੇ ਮਾਛੀਵਾੜਾ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਫਿਲਹਾਲ ਹੁਣ ਅਗਲੀ ਕਾਰਵਾਈ ਪੁਲਿਸ ਕਰ ਰਹੀ ਹੈ।
ਕੀ ਨਾਂ ਤੇਰਾ?
ਮੇਰਾ ਸੋਨੇ ਲਾ- ਸੋਨੂ ਹਲਵਾਈ ਹੈ ਜੀ।
ਕਿੱਥੇ ਹੋਈ ਆ ਵਾਰਦਾਤ ਇਹ?
ਇਹ ਆਪਣਾ ਹੈਪੀ ਗਿੱਲ ਦੇ ਮੋਟਰ ਦੇ ਮੂਹਰੇ ਆਉਂਦਾ ਪਿਆ ਸੀ ਮੈਂ ਗੜੀ ਤੋਂ, ਤੇ ਉਹੀ ਕੱਚੀ ਸੜਕ ਤੇ ਹੀ ਮਤਲਬ ਇਹਨਾਂ ਨੇ ਫੜ ਲਿਆ। ਕਹਿੰਦਾ ਮੈਨੂੰ ਰਾਗ ਭੱਟੀਆਂ ਦਾ ਰਸਤਾ ਦੱਸਿਓ। ਮੈਂ ਰੋਕ ਲਿਆ ਮੋਟਰਸਾਈਕਲ, ਦੱਸਣ ਲੱਗਿਆ। ਮੈਂ ਕਿਹਾ ਵੀਰੇ, ਉਹ ਤਾਂ ਸਿੱਧੇ ਪਿੱਛੇ ਰਹਿ ਗਿਆ। ਇਹ ਉਤਰਿਆ, ਕਹਿੰਦਾ ਮੈਨੂੰ ਮੈਨੂੰ ਜੋ ਕੁਛ ਹੈਗਾ ਮੈਨੂੰ ਕੱਢ ਦੇ ਫਟਾਫਟ। ਕਹਿੰਦਾ ਆ ਪਰਨਾ ਲੈ ਕੇ ਗਲਾ, ਮੈਂ ਕੋਈ ਦਿੰਦਾ ਨਹੀਂ ਸੀ ਕੋਈ ਵੀ ਚੀਜ਼, ਤੇ ਪਰਨਾ ਲੈ ਕੇ ਗਲਾ ਲਪੇਟਣ ਲੱਗਾ, ਮੂੰਹ ਬੰਦ ਕਰਤਾ ਇਹਨੇ ਆਹ ਬੰਦੇ ਨੇ।
ਅੱਛਾ। ਮੋਬਾਈਲ ਖੋਹ ਕੇ ਭੱਜ ਗਏ?
ਹਾਂਜੀ, ਮੋਬਾਈਲ ਫਿਰ ਖੋਹ ਲਿਆ ਮਸੇ, ਮਤਲਬ ਗਲੇ ਹੀ ਘੁੱਟਤਾ ਸੀਗਾ।
ਇਹ ਫੜੇ ਕਿੱਦਾਂ ਗਏ?
ਹਾਂਜੀ, ਇਹ ਫੜਿਆ ਗਿਆ। ਮੈਂ ਕੁਦਰਤੀ ਰਸਤਾ ਦੇਖ ਲਿਆ, ਉੱਪਰ ਦੀ ਘੁੰਮੇ ਇਹ। ਫਿਰ ਮੈਂ ਮੁੜ ਕੇ ਇੱਧਰ ਦੇ ਆਇਆ ਆਪਣੇ ਸ਼ਾਂਤੀ ਨਗਰ ਤੋਂ ਹੋ ਕੇ ਆਹ ਰਸਤਾ ਆਪਣਾ ਸ਼ਿਵਾ ਪੈਲੇਸ ਤੇ ਟੱਪਿਆ। ਜਦੋਂ ਬੰਦੇ ਦੇਖੇ ਮੂਹਰੇ ਆਂਦੇ ਪਏ ਤੁਰ ਕੇ, ਮੋਟਰਸਾਈਕਲ ਖੜਾ ਹੋ ਗਿਆ ਇਹਨਾਂ ਦਾ। ਕੁਦਰਤੀ ਭਾਜੀ ਤੋਂ ਮੈਂ ਕਿਹਾ ਵੀ ਭਾਜੀ, ਇਦਾਂ ਦੀ ਗੱਲ ਹੈ, ਮੈਨੂੰ ਮੋਬਾਈਲ ਦਿਓ ਮਾੜਾ ਜਿਹਾ, ਬਈ ਨੰਬਰ ਲੈਣਾ, ਫੋਨ ਕਰਨਾ, ਮੈਂ ਬੰਦੇ ਨੂੰ ਬੁਲਾਉਣਾ। ਇਹ ਜਦ ਹੀ ਮਤਲਬ ਕਿ ਇੱਥੇ ਰੋਕ ਕੇ ਫਿਰ ਪਿੱਛੇ ਮੋਟਰਸਾਈਕਲ ਖੜਾ ਕੇ ਉੱਥੇ ਪੈਲੇਸ ਦੇ ਨਾਲ ਹੀ।
ਕੀ ਮਾਮਲਾ ਹੋਇਆ ਚੰਦਰ ਸੰਧੀ?
ਇਹ ਮਾਮਲਾ ਜੀ, ਮੈਂ ਇੱਥੇ ਦਫ਼ਤਰ ਬੈਠੇ ਸੀ, ਕਾਂਗਰਸ ਦਫ਼ਤਰ। ਮੈਨੂੰ ਫੋਨ ਆਇਆ ਦਾ ਸੋਨੂ ਦਾ ਹਲਵਾਈ ਦਾ, ਕਹਿੰਦੇ ਮੇਰਾ ਮੋਬਾਈਲ ਖੋਹ ਕੇ ਲੈ ਗਿਆ ਤੇ ਮੇਰਾ ਗਲਾ ਘੁੱਟਤਾ ਜੀ। ਮੈਂ ਕੌਣ ਆ ਬੰਦੇ? ਕਹਿੰਦੇ ਗੰਨੇ 'ਚ ਵੜ ਗਿਆ। ਆਹ ਗੰਨਾ ਹੈ ਜੀ, ਗੰਨੇ ਦੇ ਵਿੱਚ ਅਸੀਂ ਬਹੁਤ ਲੱਭਿਆ ਜਾ ਕੇ, ਗੰਨੇ ਵਾਲੇ ਨੇ ਸਾਰੇ ਸਾਥ ਦਿੱਤਾ ਸਾਡਾ, ਤੇ ਵਿੱਚ ਜਾ ਕੇ ਸਾਨੂੰ ਲੱਭਿਆ ਮੋਟਰ ਕੋਲ ਕੋਲ ਜਾ ਕੇ। ਆ ਦੋਹੇ ਆਪੇ ਫੜ ਹੋ ਗਏ, ਕਹਿੰਦੇ ਵੀ ਸਾਨੂੰ ਮਾਫ ਕਰ ਦਿਓ, ਵੀ ਸਾਡੇ ਕੋਲ ਜੋ ਵੀ ਮੋਬਾਈਲ ਮੂਲ ਆਪਣਾ ਲੈ ਲਓ। ਇਹਨਾਂ ਨੇ ਗਲਾ ਘੁੱਟਤਾ ਸੀ ਇਹਦਾ ਆਹ ਪਰਨੇ ਨਾਲ ਜੀ, ਨੀਲੇ ਜਿਹੇ ਪਰਨਾ ਆ ਗਲਾ ਘੁੱਟਤਾ ਸੀ, ਮੋਬਾਈਲ ਖੋਹ ਕੇ ਗਲਾ ਘੁੱਟਤਾ ਸੀਗਾ ਜਿਹਦਾ।
ਮੋਬਾਈਲ ਲੈ ਲਏ?
ਹਾਂ, ਮੋਬਾਈਲ ਲੈ ਲਿਆ ਜੀ, ਮੋਬਾਈਲ ਲੈ ਲਿਆ। ਸੈਂਸ ਸੈਂਸੋਵਾਲ ਮੁੰਡੇ, ਸੈਂਸੋਵਾਲ ਖੁਰਦ ਦੇ ਮੁੰਡੇ ਆ ਜੀ। ਹਾਂਜੀ ਹਾਂਜੀ।